ਸਭ ਤੋਂ ਪਹਿਲਾਂ ਜਦੋਂ ਤੁਸੀਂ ਸਤਿ ਸ਼੍ਰੀ ਅਕਾਲ ਜੀ, Dr.Gursher Vlogs ਦੇ ਵਿੱਚ ਇੱਕ ਵਾਰ ਫੇਰ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਬਲੱਡ ਪ੍ਰੈਸ਼ਰ ਅਗਰ ਤੁਹਾਡੇ ਜ਼ਿਆਦਾ ਹੈ ਤਾਂ ਉਸ ਨੂੰ ਘੱਟ ਕਰਨ ਲਈ ਕਿਹੜੀਆਂ ਐਕਸਰਸਾਈਜ਼ ਆਪਾਂ ਕਰੀਏ ਤਾਂ ਕਿ ਆਪਣਾ ਜੋ ਬਲੱਡ ਪ੍ਰੈਸ਼ਰ ਹੈ ਉਹ ਸਮਾਨਿਆ ਰਹੇ, ਉਹ ਨਾਰਮਲ ਰਹੇ। ਮੈਕਸਿਮਮ 70 ਤੋਂ 80% ਪੇਸ਼ੈਂਟਸ ਇਦਾਂ ਦੇ ਨੇ ਜਿਹੜੇ BP ਦੀ ਟੈਬਲੇਟ ਖਾਂਦੇ ਆ, ਬਲੱਡ ਪ੍ਰੈਸ਼ਰ ਦੀ ਗੋਲੀ ਖਾਂਦੇ ਆ। ਬਲੱਡ ਪ੍ਰੈਸ਼ਰ ਆਪਣੇ ਕਾਰਡੀਓਵੈਸਕੂਲਰ ਸਿਸਟਮ ਤੇ ਇਫੈਕਟ ਪਾਉਂਦਾ ਹੈ ਔਰ ਇਸ ਨਾਲ ਆਪਾਂ ਨੂੰ ਹਾਰਟ ਅਟੈਕ ਵੀ ਆ ਸਕਦਾ ਹੈ, ਆਪਣੇ ਦਿਮਾਗ ਦਾ ਸਟ੍ਰੋਕ ਜਿਸ ਨੂੰ ਕਹਿੰਦੇ ਆ ਬ੍ਰੇਨ ਦਾ ਅਟੈਕ ਆਉਣਾ, ਉਹ ਵੀ ਆ ਸਕਦਾ ਹੈ ਔਰ ਆਪਣੀਆਂ ਕਿਡਨੀਆਂ ਤੱਕ ਡੈਮੇਜ ਹੋ ਸਕਦੀਆਂ ਨੇ ਅਗਰ ਤੁਹਾਡਾ ਬਲੱਡ ਪ੍ਰੈਸ਼ਰ ਜ਼ਿਆਦਾ ਰਹੇਗਾ। ਹੋਰ ਵੀ ਵੇਰੀਅਸ ਟਿਸ਼ੂਜ਼ ਤੇ ਇਫੈਕਟ ਹੋ ਸਕਦਾ ਹੈ, ਪਰ ਮੇਨ ਮੇਨ ਜਿਹੜੇ ਉਹ ਤਿੰਨ ਨੇ, ਬਲੱਡ ਪ੍ਰੈਸ਼ਰ ਅਗਰ ਵਧੇਗਾ ਹਾਰਟ ਅਟੈਕ ਆ ਜਾਏਗਾ, ਬ੍ਰੇਨ ਨੂੰ ਪ੍ਰੋਬਲਮ ਆ ਸਕਦੀ ਹੈ ਔਰ ਕਿਡਨੀਆਂ ਡੈਮੇਜ ਹੋ ਸਕਦੀਆਂ ਨੇ। ਸੋ ਇਹਨਾਂ ਤੋਂ ਬਚਣ ਲਈ ਸਭ ਤੋਂ ਵਧੀਆ ਤਰੀਕਾ ਕੀ ਹੈ? ਵਰਜਿਸ਼, ਐਕਸਰਸਾਈਜ਼। ਅਗਰ ਤੁਸੀਂ ਡੇਲੀ ਐਕਸਰਸਾਈਜ਼ ਕਰੋਗੇ ਤਾਂ ਤੁਹਾਡਾ ਜੋ ਬਲੱਡ ਪ੍ਰੈਸ਼ਰ ਆ ਉਹ ਹੌਲੀ-ਹੌਲੀ ਕੰਟਰੋਲ 'ਚ ਰਹੇਗਾ ਔਰ ਤੁਹਾਨੂੰ ਕਿਤੇ ਵੀ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਜਿਹਦਾ ਨਾਲ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਜਾਵੇ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ ਕਿ ਬਲੱਡ ਪ੍ਰੈਸ਼ਰ ਜ਼ਿਆਦਾ ਹੋਵੇ ਤਾਂ ਕਿਹੜੀਆਂ ਐਕਸਰਸਾਈਜ਼ ਕਰਨੀਆਂ ਚਾਹੀਦੀਆਂ ਨੇ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਸਟਾਰਟ ਕਰਦੇ ਹਾਂ ਆਪਾਂ ਐਕਸਰਸਾਈਜ਼। ਸਭ ਤੋਂ ਇੰਪੋਰਟੈਂਟ, ਅਗਰ ਤੁਸੀਂ ਨਾਰਮਲ, ਤੁਹਾਡੇ ਕੋਈ ਨੀ ਜੁਆਇੰਟ, ਤੁਹਾਡੇ ਕੋਈ ਗੋਡੇ ਨਹੀਂ ਦਰਦ ਹੁੰਦੇ, ਤੁਹਾਡੇ ਕੋਈ ਕਮਰ ਨਹੀਂ ਦੁਖਦੀ, ਤਾਂ ਸਭ ਤੋਂ ਪਹਿਲੀ ਔਰ ਜ਼ਰੂਰੀ ਵਰਜਿਸ਼ ਔਰ ਜ਼ਰੂਰੀ ਐਕਸਰਸਾਈਜ਼ ਹੈ ਵਾਕਿੰਗ। ਤੁਸੀਂ ਸੈਰ ਕਰਨੀ ਹੈ 10 ਤੋਂ 15 ਮਿੰਟ ਸਵੇਰੇ, 10 ਤੋਂ 15 ਮਿੰਟ ਸ਼ਾਮ, ਮਤਲਬ ਡੇਲੀ ਤੁਹਾਡਾ 35 ਤੋਂ ਅੱਧਾ ਘੰਟਾ, 35 ਮਿੰਟ ਤੋਂ ਅੱਧਾ ਘੰਟਾ ਤੁਹਾਡੀ ਸੈਰ ਬਹੁਤ ਜ਼ਰੂਰੀ ਹੈ। ਇਸ ਨਾਲ ਤੁਹਾਡੀ ਜੋ ਸਰਕੂਲੇਸ਼ਨ ਹੈ ਉਹਦੇ ਵਿੱਚ ਪ੍ਰੋਪਰ ਮੇਨਟੇਨੈਂਸ ਰਹਿੰਦੀ ਹੈ ਔਰ ਸਰਕੂਲੇਸ਼ਨ ਦੇ ਵਿੱਚ ਵਾਧਾ ਹੁੰਦਾ ਹੈ ਔਰ ਤੁਸੀਂ ਅਗਰ ਸੈਰ ਕਰਦੇ ਰਹੋਗੇ ਤਾਂ ਤੁਸੀਂ ਤੰਦਰੁਸਤ ਰਹੋਗੇ ਔਰ ਜੋ ਤੁਹਾਡੇ ਬਲੱਡ ਦਾ ਸਰਕੂਲੇਸ਼ਨ ਹੈ ਉਹ ਕੰਟਰੋਲ 'ਚ ਰਹੇਗਾ ਔਰ ਬਲੱਡ ਪ੍ਰੈਸ਼ਰ ਨੂੰ ਨਹੀਂ ਵਧਣ ਦੇਵੇਗਾ। ਪ੍ਰੋਪਰ ਉਸ ਨਾਲ ਤੁਹਾਡਾ ਬਲੱਡ ਹੈ ਜੋ ਫਲੋ ਕਰਦਾ ਰਹੇਗਾ। ਸੋ ਬਹੁਤ ਜ਼ਰੂਰੀ ਹੈ ਸੈਰ ਕਰਨਾ 10 ਤੋਂ 15 ਮਿੰਟ ਤੁਸੀਂ ਡੇਲੀ ਸਵੇਰੇ, 10 ਤੋਂ 15 ਮਿੰਟ ਹੀ ਸ਼ਾਮ, ਓਵਰਆਲ ਕੁੱਲ ਮਿਲਾ ਕੇ 35 ਮਿੰਟ ਦੀ ਸੈਰ ਹੋਣੀ ਜ਼ਰੂਰੀ ਆ 24 ਘੰਟਿਆਂ ਦੇ ਵਿੱਚ। ਸੋ ਵਾਕਿੰਗ ਬਹੁਤ ਜ਼ਰੂਰੀ ਹੈ ਤੁਹਾਡੇ ਲਈ। ਨੰਬਰ 1 ਹੋ ਗਈ ਸੈਰ, ਵਾਕਿੰਗ। ਹੁਣ ਗੱਲ ਕਰਦੇ ਹਾਂ ਨੰਬਰ 2 ਐਕਸਰਸਾਈਜ਼, ਹੀਲ ਰੇਸ। ਤੁਸੀਂ ਇੱਕ ਚੇਅਰ ਦੇ ਕੋਲੇ ਖੜ ਜਾਣਾ ਹੈ ਇਸ ਤਰ੍ਹਾਂ ਕਰਕੇ ਔਰ ਇਸ ਤਰ੍ਹਾਂ ਤੁਸੀਂ ਹੀਲ ਨੂੰ ਰੇਸ ਕਰ ਦੇਣਾ ਹੈ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ ਲਈ, then relax. Basically calf muscle, ਜਿਸ ਨੂੰ second heart of our body ਕਿਹਾ ਜਾਂਦਾ ਹੈ, ਦੂਜਾ ਦਿਲ ਕਿਹਾ ਜਾਂਦਾ ਹੈ ਆਪਣੇ ਕਾਫ ਮਸਲ ਨੂੰ, ਜੋ ਆਪਣੇ ਇਸ ਜਗ੍ਹਾ ਤੇ ਗੋਡੇ ਤੋਂ ਪਿੱਛੇ ਵਾਲਾ ਜੋ ਮਸਲ ਹੁੰਦਾ ਹੈ ਨੀਚੇ ਵਾਲਾ, ਇਸ ਨੂੰ ਦੂਜਾ ਦਿਲ ਵੀ ਕਿਹਾ ਜਾਂਦਾ ਹੈ। ਸੋ ਅਗਰ ਇਹੀ ਪ੍ਰੋਪਰ ਕੰਮ ਕਰੇਗਾ, ਸੋ ਇਸ ਨਾਲ ਆਪਣਾ ਜੋ ਬਲੱਡ ਪ੍ਰੈਸ਼ਰ ਹੈ ਉਹ ਕੰਟਰੋਲ 'ਚ ਰਹੇਗਾ। ਹੀਲ ਰੇਸ ਕਿਵੇਂ ਕਰਨਾ ਹੈ? ਸਭ ਤੋਂ ਪਹਿਲਾਂ ਆਪਾਂ ਚੇਅਰ ਦੇ ਨਾਲ ਖੜ ਜਾਂਗੇ ਸਟੈਂਡਿੰਗ ਦੇ ਵਿੱਚ ਔਰ ਐਦਾਂ ਹੀਲ ਰੇਸ ਕਰ ਦਾਂਗੇ। ਹਲਕੀ ਜਿਹੀ ਸਪੋਰਟ ਚੇਅਰ ਦੀ ਲਵਾਂਗੇ, ਜ਼ਿਆਦਾ ਨਹੀਂ ਭਾਰ ਦੇਣਾ ਹੈ ਤੇ ਸਾਰਾ ਭਾਰ ਤੁਹਾਡਾ ਪੰਜਿਆਂ ਤੇ ਆਏਗਾ ਔਰ ਹਲਕਾ ਹਲਕਾ ਹੱਥਾਂ ਤੇ ਦੇਣਾ ਹੈ ਔਰ ਇੱਥੇ ਆਪਾਂ ਹੋਲਡ ਕਰਾਂਗੇ। ਸੋ ਸਟਾਰਟ ਕਰਦੇ ਹਾਂ। 1 2 3 4 5 6 7 8 9 10, then relax. ਅਗਰ ਤੁਹਾਡੇ ਪੇਨ ਹੋਏਗੀ ਤਾਂ ਤੁਸੀਂ ਇਹ ਵਰਜਿਸ਼ ਬਿਲਕੁਲ ਨਹੀਂ ਕਰਨੀ। ਪੇਨ ਮਤਲਬ ਕਾਫ ਮਸਲ ਦੇ ਵਿੱਚ ਅਗਰ ਤੁਹਾਡੇ ਦਰਦ ਹੋਏਗਾ, ਪਿੰਜਣੀਆਂ ਦੇ ਵਿੱਚ ਤੁਹਾਡੇ ਦਰਦ ਹੋਏਗਾ, ਤਾਂ ਤੁਸੀਂ ਇਹ ਵਰਜਿਸ਼ ਰੋਕ ਦੇਣੀ ਹੈ ਉੱਥੇ ਹੀ ਔਰ ਹੌਲੀ ਹੌਲੀ ਸਟਾਰਟ ਕਰ ਸਕਦੇ ਹੋ। ਜਿਵੇਂ ਤੁਸੀਂ ਸਟਾਰਟ ਕਰੋਗੇ 1 2 ਰਿਲੈਕਸ, ਕਾਊਂਟਿੰਗ ਘੱਟ ਵੀ ਕਰ ਸਕਦੇ ਹਾਂ, ਮੈਕਸਿਮਮ 10 ਤੱਕ ਤਾਂ ਕਰਨੀ ਬਹੁਤ ਜ਼ਰੂਰੀ ਹੈ। ਚਲੋ ਸੈਕਿੰਡ ਕਰਦੇ ਹਾਂ ਫਿਰ। 1 2 3 4 5 6 7 8 9 10, ਰਿਲੈਕਸ। ਫਿਰ ਕਰਾਂਗੇ 1 2 3 4 5 6 7 8 9 10, ਰਿਲੈਕਸ। ਫਿਰ ਕਰਾਂਗੇ 1 2 3 4 5 6 7 8 9 10, ਰਿਲੈਕਸ। ਫਿਰ ਕਰਾਂਗੇ 1 2 3 4 5 6 7 8 9 10, ਰਿਲੈਕਸ। ਫਿਰ ਕਰਾਂਗੇ 1 2 3 4 5 6 7 8 9 10, ਰਿਲੈਕਸ। ਫਿਰ ਕਰਾਂਗੇ 1 2 3 4 5 6 7 8 9 10, ਰਿਲੈਕਸ। ਫਿਰ ਕਰਾਂਗੇ 1 2 3 4 5 6 7 8 9 10, ਰਿਲੈਕਸ। ਫਿਰ ਕਰਾਂਗੇ 1 2 3 4 5 6 7 8 9 10, ਰਿਲੈਕਸ। ਫਿਰ ਕਰਾਂਗੇ 1 2 3 4 5 6 7 8 9 10, ਰਿਲੈਕਸ। ਸੋ ਆਪਾਂ ਕੀਤੀਆਂ 10 ਰੈਪੀਟੀਸ਼ਨ, 10 ਵਾਰੀ ਆਪਾਂ ਅੱਡੀਆਂ ਉੱਪਰ ਚੱਕੀਆਂ ਔਰ ਆਪਾਂ ਹੋਲਡ ਕੀਤਾ 10 ਸਕਿੰਟ ਲਈ, ਫਿਰ ਆਪਾਂ ਨੀਚੇ ਆ ਜਾਂਦੇ ਸੀ, ਫਿਰ ਆਪਾਂ ਕਰਦੇ ਸੀ। ਇਸ ਦੀਆਂ ਤੁਸੀਂ 10 ਰੈਪੀਟੀਸ਼ਨਾਂ ਕਰਨੀਆਂ ਨੇ। ਇਹ ਹੈਗਾ ਹੀਲ ਰੇਜ਼। ਇਸ ਨਾਲ ਕੀ ਹੈ, ਜੋ ਤੁਹਾਡੇ ਕਾਫ ਮਸਲ ਤੋਂ ਬਲੱਡ ਪੰਪ ਹੋਏਗਾ ਔਰ ਪ੍ਰੋਪਰ ਹਾਰਟ ਨੂੰ ਜਾਏਗਾ ਔਰ ਜੋ ਹਾਰਟ ਦਾ ਪ੍ਰੈਸ਼ਰ ਹੈ, ਜੋ ਆਪਣੇ ਬਲੱਡ ਦਾ ਪ੍ਰੈਸ਼ਰ ਹੈ, ਉਹ ਕੰਟਰੋਲ 'ਚ ਰਹੇਗਾ। ਬਹੁਤ ਸੋਹਣੀ ਐਕਸਰਸਾਈਜ਼ ਹੈ ਜਿਸ ਨੂੰ ਕਿਹਾ ਜਾਂਦਾ ਹੈ ਹੀਲ ਰੇਜ਼। ਇਹ ਹੋ ਗਈ ਸੈਕੰਡ ਐਕਸਰਸਾਈਜ਼। ਫਰਸਟ ਵਾਕਿੰਗ ਸੀ, ਸੈਰ ਕਰਨਾ, ਦੂਸਰੀ ਆਪਾਂ ਅੱਡੀਆਂ ਨੂੰ ਉੱਪਰ ਚੱਕਿਆ, ਹੀਲ ਰੇਜ਼। ਸੋ ਥਰਡ ਦੀ ਗੱਲ ਕਰਨ ਲੱਗੇ ਆ। ਸੋ ਨੈਕਸਟ ਐਕਸਰਸਾਈਜ਼ ਕੀ ਆ? Stand, sit and hold. ਬੜੀ ਹੀ ਇੰਪੋਰਟੈਂਟ ਐਕਸਰਸਾਈਜ਼ ਹੈ। ਤੁਸੀਂ ਇਹ ਕਿਸੇ ਵੀ ਦੀਵਾਰ ਦੇ ਨਾਲ ਪਹਿਲਾਂ ਖੜ ਜਾਣਾ ਹੈ ਇਦਾਂ ਕਰਕੇ ਔਰ ਪੈਰਾਂ ਨੂੰ ਅੱਗੇ ਨੂੰ ਕਰ ਦੇਣਾ ਹੈ ਜਿੰਨਾ ਕਰ ਸਕਦੇ ਹੋ। ਇਹ ਹੋ ਗਿਆ ਆਪਾਂ ਸਟੈਂਡ। Then ਆਪਾਂ ਸੈੱਟ ਹੋ ਜਾਣਾ ਹੈ ਇਦਾਂ ਕਰਕੇ ਔਰ ਇੱਥੇ ਆਪਾਂ ਹੋਲਡ ਕਰਾਂਗੇ ਫॉर 20 ਸੈਕਿੰਡਸ, 20 ਸੈਕਿੰਡ ਲਈ, ਠੀਕ ਹੈ? ਚਲੋ ਹੁਣ ਆਪਾਂ ਹੋਲਡ ਕਰਦੇ ਹਾਂ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। Then slow slow ਉੱਪਰ ਆ ਜਾਵਾਂਗੇ ਔਰ ਸਿਰ ਨੂੰ ਵੀ ਦੀਵਾਰ ਦੇ ਨਾਲ ਲਾ ਕੇ ਰੱਖਾਂਗੇ। ਸੋ then again ਫਿਰ ਨੀਚੇ ਜਾਵਾਂਗੇ slow slow. Yes, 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 yes. ਪਹਿਲਾਂ ਸਟੈਂਡ ਸੀ, ਫਿਰ ਸਿਟ ਹੋ ਗਏ। ਇੱਥੇ 20 ਸੈਕਿੰਡ ਲਈ hold. 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। Then relax. ਫਿਰ ਪਿੱਛੇ ਹੋ ਜਾਣਾ ਹੈ। ਇਹ ਹੋ ਗਿਆ second repetition, stand and sit and hold. ਔਰ ਤੁਸੀਂ ਇਹ ਸੈਕਿੰਡਸ ਘੱਟ ਵੀ ਕਰ ਸਕਦੇ ਹੋ, ਘੱਟੋ ਘੱਟ ਤੁਸੀਂ 5 ਸੈਕਿੰਡ ਤਾਂ ਹੋਲਡ ਕਰੋਗੇ ਹੀ ਇਸ ਪੋਜੀਸ਼ਨ ਦੇ ਵਿੱਚ ਔਰ ਮੈਕਸਿਮਮ 20 ਸੈਕਿੰਡਸ। Then ਫਿਰ ਕਰਕੇ ਦਿਖਾਉਂਦੇ ਆ ਤੁਹਾਨੂੰ ਆਪਾਂ। ਪੈਰ ਬਾਹਰ ਨੇ, ਲੈਗਸ ਸਟ੍ਰੇਟ ਨੇ, ਹੌਲੀ ਹੌਲੀ ਆਪਾਂ ਨੀਚੇ ਜਾਣਾ ਔਰ ਹੈਡ ਕੰਧ ਦੇ ਨਾਲ, ਪਿੱਛੇ ਵਾਲ ਦੇ ਨਾਲ ਰਹੇਗਾ। ਇੱਥੇ ਆਪਾਂ ਹੱਥ ਰੱਖ ਲੈਣੇ ਆ, ਹੋਲਡ ਕਰਾਂਗੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। Then relax. ਇਹ ਹੋ ਗਈਆਂ 3 ਰੈਪੀਟੀਸ਼ਨਸ। ਹੁਣ 4 ਰੈਪੀਟੀਸ਼ਨਸ ਕਰਕੇ ਦਿਖਾਉਂਦੇ ਆ ਤੁਹਾਨੂੰ। ਫਿਰ ਅਗੇਨ ਸਲੋ ਸਲੋ ਨੀਚੇ ਜਾਣਾ ਹੈ, then ਆਪਾਂ ਇੱਥੇ ਹੋਲਡ ਕਰ ਦੇਣਾ ਹੈ, then count ਕਰਾਂਗੇ 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। Then relax. ਇਹ ਹੋ ਗਈਆਂ 4 ਰੈਪੀਟੀਸ਼ਨਸ। ਤੁਸੀਂ ਇਸ ਦੀਆਂ 5 ਰੈਪੀਟੀਸ਼ਨਸ ਕਰਨੀਆਂ ਨੇ। ਇੱਕ ਰੈਪੀਟੀਸ਼ਨ ਆਪਾਂ ਨਹੀਂ ਕੀਤੀ, ਵੀਡੀਓ ਟੂ ਮੱਚ ਵੱਡੀ ਹੋ ਜਾਏਗੀ, ਸੋ ਇਸ ਲਈ ਇਸ ਦੀਆਂ ਤੁਸੀਂ 5 ਰੈਪੀਟੀਸ਼ਨ ਕਰਨੀਆਂ ਨੇ। ਸਭ ਤੋਂ ਪਹਿਲਾਂ ਸਟੈਂਡ, ਆਪਾਂ ਦੀਵਾਰ ਦੇ ਨਾਲ ਖੜ ਜਾਣਾ ਹੈ। ਹੌਲੀ ਹੌਲੀ ਜੋ ਪੈਰ ਹੈ ਉਹ ਅੱਗੇ ਆ ਜਾਣਗੇ। ਨੀਅਰ ਅਬਾਊਟ 1 ਫੁੱਟ ਪੈਰ ਅੱਗੇ ਕੱਢ ਦੇਣੇ ਆਪਾਂ ਕੰਧ ਦੇ ਨਾਲੋਂ 1 ਫੁੱਟ, ਇਹ ਗੈਪ 1 ਫੁੱਟ ਰਹੇਗਾ ਔਰ ਸਲੋ ਸਲੋ ਆਪਾਂ ਸੈੱਟ ਹੋ ਜਾਵਾਂਗੇ ਔਰ ਇੱਥੇ ਆਪਾਂ ਹੋਲਡ ਕਰਾਂਗੇ near about 20 second. Fifth repetition ਵੀ ਕਰ ਹੀ ਦਿੰਨੇ ਆ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਲਓ ਜੀ, ਹੁਣ ਹੋ ਗਈਆਂ 5 ਰੈਪੀਟੀਸ਼ਨਸ ਆਪਣੀ stand and sit and hold.
ਇਹ ਬੜੀ ਇੰਪੋਰਟੈਂਟ ਐਕਸਰਸਾਈਜ਼ ਆ। ਇਸ ਨਾਲ ਕੀ ਹੈ, ਜੋ ਆਪਣੇ ਬਲੱਡ ਦੀ ਸਰਕੂਲੇਸ਼ਨ ਹੈ ਉਹ ਮੇਨਟੇਨ ਰਹਿੰਦੀ ਹੈ ਔਰ ਆਪਣੇ ਜੋ ਥਾਈਜ਼ ਨੇ ਉਹ ਵੀ ਸਟਰੋਂਗ ਰਹਿੰਦੇ ਨੇ। ਸੋ ਹੁਣ ਗੱਲ ਕਰਨ ਲੱਗੇ ਹਾਂ ਲਾਸਟ ਐਕਸਰਸਾਈਜ਼, ਜਿਸ ਦਾ ਨਾਮ ਹੈ ਪਲੈਂਕ। ਇਹ ਆਪਾਂ ਆਪਣੇ ਕਾਊਚ ਤੇ, ਬੈੱਡ ਤੇ ਲੇਟ ਕੇ ਕਰਾਂਗੇ। ਆਓ ਤੁਹਾਨੂੰ ਹੁਣ ਉਹ ਦੱਸਦੇ ਹਾਂ। ਸੋ ਲਾਸਟ ਐਕਸਰਸਾਈਜ਼ ਆਪਾਂ ਜਿਵੇਂ ਤੁਹਾਨੂੰ ਕਿਹਾ ਵੀ ਆਪਾਂ ਬੈੱਡ ਤੇ ਤੁਹਾਨੂੰ ਕਰਕੇ ਦਿਖਾਵਾਂਗੇ, ਜਿਸ ਦਾ ਨਾਮ ਹੈ ਪਲੈਂਕ। ਇਹ ਐਕਸਰਸਾਈਜ਼ ਤੁਸੀਂ ਕਰਨੀ ਹੈ ਔਰ ਇਸ ਦੇ ਲਈ ਤੁਹਾਨੂੰ ਪਿੱਲੋ ਦੀ ਨਹੀਂ ਜ਼ਰੂਰਤ ਹੈ, ਪਿੱਲੋ ਤੁਸੀਂ ਸਾਈਡ ਤੇ ਰੱਖ ਦੇਣਾ ਹੈ। ਔਰ ਇਸ ਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਬਿਲਕੁਲ ਪ੍ਰੋਨ, ਪੁੱਠੇ ਲੇਟ ਜਾਓਗੇ ਇਸ ਤਰ੍ਹਾਂ ਕਰਕੇ ਔਰ ਹੌਲੀ ਹੌਲੀ ਆਪਣੀਆਂ ਜੋ ਤੁਸੀਂ ਕੂਹਣੀਆਂ ਨੇ, ਐਲਬੋ ਨੇ, ਉਸ ਤੇ ਆਉਂਗੇ ਔਰ ਗੋਡਿਆਂ ਤੇ ਭਾਰ ਤੇ ਆਪਣੀ ਉੱਪਰ ਬਾਡੀ ਉੱਪਰ ਚੱਕ ਦੇਣੀ ਹੈ ਇਦਾਂ। ਇੱਥੇ ਆਪਾਂ ਹੋਲਡ ਰੱਖਾਂਗੇ, ਇੱਥੇ ਆਪਾਂ 10 ਸੈਕਿੰਡ ਲਈ ਹੋਲਡ ਰੱਖਾਂਗੇ। 1, 2, ਇਹ ਜ਼ਿਆਦਾ ਉੱਪਰ ਨਹੀਂ ਚੱਕਣੀ, ਜ਼ਿਆਦਾ ਥੱਲੇ ਨਹੀਂ ਰੱਖਣੀ, ਇੱਕ ਸਿਮਿਲਰ, ਇੱਕ ਸਿੰਗਲ ਜੋ ਆਪਣਾ ਪੈਟਰਨ ਹੈ ਬਿਲਕੁਲ ਸਿੱਧਾ ਰਹੇ, ਨਾ ਉੱਪਰ ਜ਼ਿਆਦੇ ਜਾਂ ਨੀਚੇ, ਇੱਕ ਸਿੰਪਲ ਸਿੱਧਾ ਰੱਖਣਾ ਹੈ। ਇਸ ਨੂੰ ਹੋਲਡ ਕਰਾਂਗੇ 10 ਸੈਕਿੰਡ ਲਈ। 1, 2, 3, 4, 5, 6, 7, 8, 9, 10, then relax. ਇਹ ਪਲੈਂਕ ਬਹੁਤ ਸਟਰੋਂਗ ਐਕਸਰਸਾਈਜ਼ ਹੈ, ਇਸ ਦੇ ਵਿੱਚ ਜ਼ੋਰ ਬਹੁਤ ਲੱਗੇਗਾ, ਇਸ ਕਰਕੇ ਆਪਾਂ ਹੌਲੀ ਹੌਲੀ ਤੁਹਾਨੂੰ ਦੱਸ ਰਹੇ ਹਾਂ ਵੀ ਸਭ ਤੋਂ ਪਹਿਲਾਂ ਐਲਬੋ, ਸ਼ੋਲਡਰ ਦੇ ਨੀਚੇ ਆਪਣੀਆਂ ਕੂਹਣੀਆਂ ਆ ਜਾਣਗੀਆਂ, ਮੋਢਿਆਂ ਦੇ ਨੀਚੇ ਕੂਹਣੀਆਂ, ਹੱਥ ਨੂੰ ਇਦਾਂ ਪਕੜ ਲੈਣਾ ਹੈ ਔਰ ਆਪਾਂ ਜੋ ਆਪਣਾ ਹਿੱਪ ਵਾਲਾ ਪਾਰਟ ਹੈ ਇਸ ਨੂੰ ਉੱਪਰ ਚੱਕ ਦਿਆਂਗੇ ਗੋਡਿਆਂ ਦੇ ਭਾਰ ਤੇ ਔਰ ਇੱਥੇ ਆਪਾਂ ਗਰਦਨ ਥੱਲੇ ਰਹੇਗੀ। ਹੋਲਡ ਕਰਾਂਗੇ 10 ਸੈਕਿੰਡ ਲਈ। 1, 2, 3, 4, 5, 6, 7, 8, 9, 10, then relax. Then again ਫਿਰ ਆਪਾਂ ਉੱਪਰ ਚੱਕ ਦਾਂਗੇ ਇਸ ਜਗ੍ਹਾ ਤੇ, ਇੱਥੇ ਹੋਲਡ ਕਰਾਂਗੇ 10 ਸੈਕਿੰਡ ਲਈ। 1, 2, 3, 4, 5, 6, 7, 8, 9, 10। ਜ਼ਿਆਦਾ ਉੱਪਰ ਨਹੀਂ ਚਾਹੀਦਾ, ਜ਼ਿਆਦਾ ਥੱਲੇ ਨਹੀਂ ਚਾਹੀਦਾ, ਇਸ ਜਗ੍ਹਾ ਤੇ ਚਾਹੀਦਾ ਹੈ। ਸੋ ਇੱਥੇ ਹੋਲਡ ਕਰਾਂਗੇ 10 ਸੈਕਿੰਡ, then relax. ਇਸ ਤਰ੍ਹਾਂ ਕਰਕੇ ਤੁਸੀਂ ਫਿਰ ਲੇਟ ਜਾਣਾ ਹੈ। ਇਸ ਦੀਆਂ ਤੁਸੀਂ ਕਰਨੀਆਂ ਹੈ 5 ਰੈਪੀਟੀਸ਼ਨਸ ਔਰ ਆਪਾਂ ਤਿੰਨ ਕੀਤੀਆਂ, ਤੁਸੀਂ ਪੰਜ ਕਰਨੀਆਂ। ਔਰ ਅਗਰ ਤੁਸੀਂ ਇਹ ਕੰਫਰਟੇਬਲੀ ਕਰਨ ਲੱਗ ਗਏ ਗੋਡਿਆਂ ਦੇ ਭਾਰ ਤੇ, ਫਿਰ ਤੁਸੀਂ ਇਹਨਾਂ ਦੇ ਟੋ, ਆਪਣੇ ਪੰਜਿਆਂ ਦੇ ਭਾਰ ਤੇ ਇਹ ਕਰਨਾ ਸਟਾਰਟ ਕਰ ਦੇਣਾ ਹੈ। ਇਸ ਨਾਲ ਕੀ ਹੈ, ਤੁਸੀਂ ਪਹਿਲਾਂ ਕੂਹਣੀਆਂ ਤੇ ਆ ਜਾਓਗੇ, ਹੱਥ ਨੂੰ ਪਕੜ ਲੈਣਾ ਹੈ ਔਰ ਇਦਾਂ ਆਪਣੀ ਬਾਡੀ ਨੂੰ ਉੱਪਰ ਚੱਕ ਦੇਣਾ ਹੈ ਇੱਧਰ। ਇੱਥੇ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। ਇਦਾਂ ਨਹੀਂ ਕਰਨਾ, ਇਦਾਂ ਨਹੀਂ ਕਰਨਾ, ਸਿੱਧਾ ਚਾਹੀਦਾ ਇੱਥੇ। 10 ਸੈਕਿੰਡ ਹੋਲਡ, then relax. ਫਿਰ ਆਪਾਂ ਉਲਟੇ ਆਰਾਮ ਨਾਲ ਲੇਟ ਜਾਵਾਂਗੇ। ਦੁਬਾਰਾ ਧਿਆਨ ਨਾਲ ਦੇਖੋ, ਸੇਮ ਉਵੇਂ ਹੀ ਮੋਢਿਆਂ ਦੇ ਨੀਚੇ ਕੂਹਣੀਆਂ ਆ ਜਾਣੀਆਂ ਨੇ, ਹੱਥ ਨੂੰ ਪਕੜ ਲੈਣਾ ਹੈ, then ਆਪਣੇ ਜੋ ਪੈਰ ਦੇ ਪੰਜੇ ਹੈ ਉਸ ਨੂੰ ਅੰਦਰ ਮੋੜ ਲੈਣਾ ਹੈ ਔਰ ਬਾਡੀ ਉੱਪਰ ਚੱਕ ਦੇਣੀ ਹੈ ਇਦਾਂ ਕਰਕੇ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਫਿਰ ਆਰਾਮ ਨਾਲ ਇਦਾਂ ਕਰਕੇ ਲੇਟ ਜਾਣਾ ਹੈ।
ਦੁਬਾਰਾ ਫਿਰ ਦੇਖੋ, ਇਸ ਦੀਆਂ ਵੀ ਆਪਾਂ ਤੁਹਾਨੂੰ 3 ਰੈਪੀਟੀਸ਼ਨਸ ਕਰਕੇ ਦਿਖਾਵਾਂਗੇ। ਬਹੁਤ ਵਧੀਆ ਐਕਸਰਸਾਈਜ਼ ਹੈ ਇਹ। ਇਸ ਨਾਲ ਤੁਹਾਡਾ ਟੰਮੀ ਵੀ ਮੇਨਟੇਨ ਰਹੇਗਾ ਔਰ ਤੁਹਾਡਾ ਜੋ ਬਲੱਡ ਪ੍ਰੈਸ਼ਰ ਹੈ ਉਹ ਵੀ ਮੇਨਟੇਨ ਰਹੇਗਾ। ਇਸ ਤਰ੍ਹਾਂ ਗੋਡਿਆਂ ਆਪਣੇ ਜੋ ਸੌਰੀ ਮੋਢਿਆਂ ਦੇ ਨੀਚੇ ਕੂਹਣੀਆਂ ਆ ਜਾਣਗੀਆਂ। ਹੱਥ ਨੂੰ ਪਕੜ ਕੇ ਪੰਜਿਆਂ ਦੇ ਭਾਰ ਤੇ ਉੱਪਰ ਚੱਕ ਦੇਣਾ ਹੈ ਔਰ ਨੀਚੇ ਦੇਖਾਂਗੇ, ਇੱਥੇ ਹੋਲਡ ਕਰਾਂਗੇ 10 ਸੈਕਿੰਡ। 1 2 3 4 5 6 7 8 9 10, then relax. ਇਦਾਂ ਲੇਟ ਜਾਣਾ ਹੈ। ਦੋਨਾਂ ਦੀਆਂ ਆਪਾਂ ਤੁਹਾਨੂੰ ਤਿੰਨ ਤਿੰਨ ਰੈਪੀਟੀਸ਼ਨਸ ਕਰਕੇ ਦਿਖਾਈਆਂ। ਇਸ ਦੀਆਂ ਤੁਸੀਂ ਮੈਕਸਿਮਮ 5 5 ਰੈਪੀਟੀਸ਼ਨਸ ਕਰਨੀਆਂ ਨੇ, ਇਸ ਤੋਂ ਜ਼ਿਆਦਾ ਨਹੀਂ ਕਰਨੀਆਂ। ਸੋ ਇਹ ਸੀ ਬਲੱਡ ਪ੍ਰੈਸ਼ਰ ਨੂੰ ਘਟਾਉਣ ਦੀਆਂ। ਅਗਰ ਤੁਹਾਡਾ ਬਲੱਡ ਪ੍ਰੈਸ਼ਰ ਵੱਧਦਾ ਹੈ, ਉਸ ਨੂੰ ਕਿਵੇਂ ਆਪਾਂ ਆਪਣੇ ਕੰਟਰੋਲ 'ਚ ਰੱਖ ਸਕਦੇ ਹਾਂ, ਉਹਦੇ ਲਈ ਵਰਜਿਸ਼ਾਂ, ਉਹਦੇ ਲਈ ਐਕਸਰਸਾਈਜ਼ਾਂ। ਸੋ ਤੁਸੀਂ ਵੀ ਇਹ ਐਕਸਰਸਾਈਜ਼ ਸਵੇਰੇ ਸ਼ਾਮ ਕਰਨੀਆਂ ਨੇ। ਸਭ ਤੋਂ ਪਹਿਲਾਂ ਕੀ ਹੈ, ਸੈਰ ਕਰਕੇ ਆਏ, ਇਹ ਸਾਰੀਆਂ ਐਕਸਰਸਾਈਜ਼ ਕੀਤੀਆਂ, ਫਿਰ ਆਪਣਾ ਬ੍ਰੇਕਫਾਸਟ ਕਰ ਸਕਦੇ ਹੋ ਔਰ ਸ਼ਾਮ ਨੂੰ ਵੀ ਡਿਨਰ ਕਰਨ ਤੋਂ ਪਹਿਲਾਂ ਆਪਣਾ ਤੁਸੀਂ ਐਕਸਰਸਾਈਜ਼ ਕਰਨੀਆਂ ਨੇ ਇਹ, ਔਰ ਦੁਪਹਿਰੇ ਬਿਲਕੁਲ ਵਰਜਿਸ਼ ਨਹੀਂ ਕਰਨੀ। ਔਰ ਰੈਗੂਲਰ ਤੁਸੀਂ ਆਪਣਾ ਪਾਣੀ ਜ਼ਰੂਰ ਪੀਣਾ ਹੈ। ਰੈਗੂਲਰ ਡੇਲੀ ਆਪਣੀ ਜੋ ਵਾਟਰ ਦਾ ਜਾਂ ਪਾਣੀ ਦੀ ਇਨਟੇਕ ਹੈ, ਜੋ ਡੇਲੀ ਆਪਾਂ 3 ਤੋਂ 4 ਲੀਟਰ ਪਾਣੀ ਪੀਣਾ ਬਹੁਤ ਜ਼ਰੂਰੀ ਹੈ ਆਪਣੀ ਸਿਹਤ ਲਈ। ਸੋ ਹੋਪ ਕਰਦਾ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ, ਤੁਸੀਂ ਵੀਡੀਓ ਨੂੰ ਇੰਜੋਏ ਵੀ ਕੀਤਾ ਹੋਵੇਗਾ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ, ਅਸੀਂ ਉਸ ਦਾ ਆਨਸਰ 110% ਦੇਵਾਂਗੇ। ਅਗਰ ਤੁਸੀਂ ਆਪਾਂ ਨੂੰ ਨਹੀਂ ਜਾਣਦੇ ਤਾਂ ਆਪਾਂ ਤੁਹਾਡੀ ਜਾਣਕਾਰੀ 'ਚ ਵਾਧਾ ਕਰ ਦਈਏ। ਮੇਰਾ ਨਾਮ Dr.Gursher Singh Saran, ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਪਿਛਲੇ 10 ਸਾਲ ਤੋਂ ਕਲੀਨਿਕ ਰਨ ਕਰ ਰਹੇ ਹਾਂ। ਸੋ ਮਿਲਦੇ ਹਾਂ ਫਿਰ ਨੈਕਸਟ ਇੱਕ ਵਧੀਆ ਟੌਪਿਕ ਤੇ, ਜਲਦੀ ਮਿਲਾਂਗੇ। So till then take care, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।